ਸਿਕਿਉਰਟੀਆਂ ਦੇ ਕੇ ਮਸਲਾ ਹੱਲ ਨਹੀਂ ਹੋਣਾ, ਜਿੰਨੀਆਂ ਮਰਜ਼ੀ ਦੇ ਲਓ। ਆ ਸ਼ਰੇਆਮ ਕੀ ਆ ਸੁਧੀਰ ਸੂਰੀ ਦਾ ਕੀ ਆ, ਕਿੰਨੇ ਗਨਮੈਨ ਖੜੇ ਸੀ, ਉਹ ਛੱਡੋ ਯਾਰ। ਮੈਂ ਕਹਿਣਾ ਸਿੱਖ ਕੌਮ ਨਾਲ ਪੰਗਾ ਲੈਣ ਵਾਲਾ ਕੀ ਆ ਮੁੱਖ ਮੰਤਰੀ ਨਹੀਂ ਬਚਿਆ, ਨਾ ਪ੍ਰਧਾਨ ਮੰਤਰੀ ਬਚਿਆ ਤੇ ਨਾ ਕੀ ਆ ਫੌਜ ਦਾ ਮੁਖੀ ਬਚਿਆ। ਇਸ ਕਰਕੇ ਸਿਕਿਉਰਟੀਆਂ ਕੰਮ ਨਹੀਂ ਕਰਦੀਆਂ, ਕੋਈ ਨਾ ਕੋਈ ਨਵਾਂ ਰਾਹ ਲੱਭਣਾ ਪਊ। ਤੇ ਰਾਹ ਇੱਕੋ ਹੀ ਆ ਕਿ ਜਿਹੜੇ ਬੰਦੇ ਇਹ ਬਕਵਾਸ ਕਰਦੇ ਆ, ਬਾਹਲੇ ਬੰਦੇ ਨਹੀਂ ਯਾਰ, ਸਾਰੇ ਪੱਚੀ ਤੀਹ ਬੰਦੇ ਆ ਪੂਰੇ ਪੰਜਾਬ 'ਚ, ਦੋ ਬੰਦਿਆਂ ਤੇ ਐਨਐਸਏ ਲਾ ਦਿਓ, ਮੈਂ ਕਹਿਣਾ ਸਾਰੇ ਕੀ ਆ ਝੱਗ ਵਾਂਗੂ ਬਹਿ ਜਾਣਗੇ। ਇਸੇ ਕਰਕੇ ਇਸ ਗੱਲ ਨਾਲ ਜੇ ਸਹਿਮਤ ਹੋ ਤਾਂ ਹਾਮੀ ਭਰਿਓ ਤੇ ਸ਼ੇਅਰ ਕਰਿਓ ਜੇ ਇਸ ਗੱਲ ਨਾਲ ਸਹਿਮਤ। ਦੂਜਾ ਜਿਹੜਾ ਜ਼ਿੰਮੇਵਾਰ ਨੇ ਸਭ ਤੋਂ ਵੱਡੇ, ਉਹ ਕੀ ਆ ਸਿਆਸੀ ਪਾਰਟੀਆਂ ਨੇ। ਅੱਜ ਬਿਆਨ ਕੀ ਆਇਆ, ਜਾਖੜ ਸਾਹਿਬ ਵੀ ਬਿਆਨ ਦਿੰਦੇ ਆ, ਸੁਖਬੀਰ ਬਾਦਲ ਵਰਗੇ ਵੀ ਬਿਆਨ ਦੇਈ ਜਾਂਦੇ ਆ, ਤੇ ਸਾਰੇ ਜਿੰਨੇ ਮੈਂ ਕਿ ਬਿੱਟੂ ਵਰਗੇ ਆ, ਰਵਨੀਤ ਬਿੱਟੂ ਵਰਗੇ ਜਿਹੜੇ ਕੀ ਆ ਸਭ ਤੋਂ ਵੱਡੇ, ਮੈਂ ਡੱਬੂ ਕੁੱਤਾ ਕਹਿਣਾ ਹੁੰਨਾ, ਇਹ ਸਾਰਿਆਂ ਨੇ ਅੱਗ ਲਾਈ ਆ ਪੰਜਾਬ 'ਚ ਯਾਰ ਇਸ ਮੁੱਦੇ ਦੇ ਉੱਤੇ। ਸਾਰੇ ਬੰਦਿਆਂ ਨੇ ਕੀ ਆ ਭਗਵੰਤ ਮਾਨ ਦੀ ਕੁਰਸੀ ਨੂੰ ਕੀ ਆ ਜ਼ਿੰਮੇਵਾਰ ਠਹਿਰਾ ਕੇ ਗੱਲ ਕਰੀ ਜਾਂਦੇ ਆ। ਮੈਂ ਕਹਿਣਾ ਕੀ ਆ ਇਹ 'ਚ ਜ਼ਿੰਮੇਵਾਰ ਕੌਣ ਆ? ਇਹ ਗੱਲ ਕੀ ਆ ਤੁਹਾਨੂੰ ਸਮਝ ਨਹੀਂ ਪਊ। ਜੇ ਸਿਆਣੇ ਹੁੰਦੇ ਨਾ ਸਾਡੇ ਲੀਡਰ ਤਾਂ ਉੱਨੀ ਸੌ ਅਠੱਤਰ ਤੋਂ ਬਾਅਦ ਜਿਹੜਾ ਵਰਤਾਂਤ ਸਾਡੇ ਨਾਲ ਵਾਪਰਿਆ ਉਹ ਹੁੰਦਾ ਨਹੀਂ ਸੀ, ਜੇ ਕੁਰਸੀ ਦੇ ਸਕੇ ਨਾ ਹੁੰਦੇ ਤੇ ਚੰਗਾ ਰੋਲ ਨਿਭਾਉਣ ਵਾਲੇ ਹੁੰਦੇ ਤੇ ਸਹੀ ਬਿਆਨ। ਮੂੰਹ ਦੀ ਬਵਾਸੀਰ ਦਾ ਨਾ ਇਲਾਜ ਕੋਈ ਨਹੀਂ, ਤੇ ਫਿਰ ਕੀ ਆ ਜਦੋਂ ਇਲਾਜ ਨਾ ਹੋਵੇ ਫਿਰ ਪਰਹੇਜ਼ ਰੱਖ ਲੈਣਾ ਚਾਹੀਦਾ। ਪਰਹੇਜ਼ ਇਹਦਾ ਕੀ ਆ, ਕੱਲੀ ਚੁੱਪ ਹੀ ਪਰਹੇਜ਼ ਆ, ਨਹੀਂ ਫਿਰ ਕੀ ਆ ਥੌਲਾ ਪੈ ਜਾਂਦਾ, ਜਿਵੇਂ ਆ ਲੁਧਿਆਣੇ ਥੌਲਾ ਪਾਇਆ। ਤੇ ਥੌਲਾ ਕੀ ਆ ਦੇਸੀ ਇਲਾਜ ਆ, ਕੋਈ ਪੱਧਤੀ ਨਹੀਂ ਹੈ ਤੇ ਨਾ ਹੀ ਮੈਂ ਉਹਨੂੰ ਸਹੀ ਮੰਨਦਾ, ਠੀਕ ਹੈ ਨਾ। ਲੁਧਿਆਣੇ ਬਾਜ਼ਾਰ 'ਚ ਥੌਲਾ ਜਿਹੜਾ ਪਿਆ ਉਹ ਸਾਰਿਆਂ ਨੂੰ ਪਤਾ ਹੋਊ। ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਸਾਰਿਆਂ ਨੂੰ ਜਿਹੜੇ ਜੁੜੇ ਹੋਏ ਹੋ, ਤੁਸੀਂ ਬੋਲਿਆ ਜ਼ਰੂਰ ਕਰੋ ਯਾਰ। ਜੇ ਤੁਸੀਂ ਨਹੀਂ ਬੋਲਦੇ ਫਿਰ ਬੋਲਦੇ ਕੌਣ ਆ? ਡੱਬੂ ਕੁੱਤੇ ਬੋਲਦੇ ਜਿਹੜੇ ਅੱਗ ਲਾਉਂਦੇ ਆ। ਤੇ ਮੈਂ ਕਹਿਣਾ ਵੀ ਸਾਡੇ ਨਾ ਗੁਰੂ ਨੇ ਸਾਨੂੰ ਕੀ ਇਹ ਮੱਤ ਦਿੱਤੀ ਆ ਤੇ ਨਾ ਹਿੰਦੂ ਧਰਮ ਦੇ ਵਿੱਚ ਕੀ ਆ ਇਹ ਮੱਤ ਦਿੱਤੀ ਗਈ ਆ। ਇਸ ਕਰਕੇ ਤੁਹਾਨੂੰ ਸਾਰੇ ਭਰਾਵਾਂ ਨੂੰ ਕੀ ਇੱਕ ਬੇਨਤੀ ਕਰਦਾ, ਅੱਜ ਬੋਲਿਓ ਜ਼ਰੂਰ, ਕਮੈਂਟ ਬਾਕਸ ਦੇ ਵਿੱਚ ਬੋਲਿਓ ਤੇ ਇਹਨੂੰ ਸ਼ੇਅਰ ਕਰਿਓ ਜੇ ਇਸ ਗੱਲਾਂ ਨਾਲ ਸਾਰਿਆਂ ਨਾਲ ਸਹਿਮਤ ਹੋਏ, ਕਿਉਂਕਿ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨੀ ਜ਼ਰੂਰੀ ਆ। ਹੁਣ ਬੋਲਿਆ ਕੌਣ ਆ ਉਹਦੀ ਵੀ ਗੱਲ ਕਰਦੇ ਆ ਤੇ ਵਰਤਾਰਾ ਕੀ ਵਾਪਰਿਆ ਤੇ ਕਿਉਂ ਵਾਪਰਿਆ ਉਹ ਤੁਸੀਂ ਸਾਰੇ ਬਿਹਤਰ ਜਾਣਦੇ ਹੋ, ਦੱਸਿਓ ਜ਼ਰੂਰ ਜੇ ਮੈਂ ਸਹੀ ਹੋਇਆ। ਹੁਣ ਇਹ ਸਾਰੇ ਕਾਹੇ ਦਾ ਜ਼ਿੰਮੇਵਾਰ ਸਭ ਤੋਂ ਪਹਿਲਾਂ ਕੌਣ ਆ? ਸਭ ਤੋਂ ਵੱਡਾ ਜ਼ਿੰਮੇਵਾਰ ਪ੍ਰਸ਼ਾਸਨ ਆ, ਪ੍ਰਸ਼ਾਸਨ ਤੇ ਨਾਲ ਸਰਕਾਰ। ਪ੍ਰਸ਼ਾਸਨ ਮੈਂ ਕਿਉਂ ਕਹਿਣਾ, ਇਸ ਕਰਕੇ ਨਹੀਂ ਵੀ ਇਹਨਾਂ ਨੇ ਕੀ ਸਿਕਿਉਰਿਟੀ ਪ੍ਰੋਪਰ ਨਹੀਂ ਉਹਨੂੰ ਦਿੱਤੀ, ਇਸ ਕਰਕੇ ਜ਼ਿੰਮੇਵਾਰ ਆ ਕਿ ਉਹਦੇ ਮੂੰਹ ਤੇ ਛਿੱਕਲਾ ਨਹੀਂ ਚੜਾਇਆ ਸੀ ਉਸ ਬੰਦੇ ਨੂੰ। ਮੈਂ ਕਹਿਣਾ ਐਨਐਸਏ ਲਾ ਕੇ ਡਿਬਰੂਗੜ੍ਹ ਦੇ ਬਰਾਬਰ ਫਿਰ ਉੱਥੇ ਕਿਉਂ ਨਾ ਭੇਜਿਆ? ਡਿਬਰੂਗੜ੍ਹ ਨਹੀਂ ਭੇਜਣਾ ਸੀ, ਉੱਥੋਂ ਡਰ ਲੱਗਦਾ ਕਿਸੇ ਹੋਰ ਜੇਲ੍ਹ 'ਚ ਭੇਜ ਦਿੰਦੇ, ਕਿਉਂਕਿ ਇਹ ਵੀ ਬੰਦੇ ਉਹੀ ਨੇ ਜਿਹੜੇ ਨੈਸ਼ਨਲ ਸਿਕਿਉਰਿਟੀ ਵਾਸਤੇ ਕੀ ਆ ਖਤਰਾ ਨੇ। ਤੇ ਇਹਨਾਂ ਬੰਦਿਆਂ ਨੂੰ ਮੈਂ ਕਹਿਣਾ ਵੀ ਅਜੇ ਤੱਕ ਇਹਨਾਂ ਦੇ ਉੱਤੇ ਵਾਰ ਕਿਉਂ ਨਹੀਂ ਕੋਈ ਕੀਤਾ ਗਿਆ? ਠੀਕ ਹੈ, ਇਹਨਾਂ ਬੰਦਿਆਂ ਨੂੰ ਜੇਲ੍ਹ 'ਚ ਸਿੱਟਣਾ ਬਣਦਾ ਸੀ ਕਿ ਨਹੀਂ ਬਣਦਾ? ਨਾਲੇ ਤਾਂ ਇਹਨਾਂ ਦੀ ਬਚਤ ਹੋ ਜਾਂਦੀ ਆ, ਅਟੈਕ ਵਗੈਰਾ ਨਾ ਹੁੰਦੇ। ਇਸੇ ਕਰਕੇ ਮੈਂ ਸਾਰੇ ਭਰਾਵਾਂ ਨੂੰ ਕੀ ਇੱਕ ਬੇਨਤੀ ਕਰਦਾ, ਇਸ ਗੱਲ ਦੀ ਸਪੋਰਟ ਦੇ ਵਿੱਚ ਬੋਲਿਓ ਜ਼ਰੂਰ ਵੀ ਸਿੱਖਾਂ ਤੇ ਜੇ ਐਨਐਸਏ ਲੱਗ ਸਕਦੀ ਆ ਤਾਂ ਫਿਰ ਇਹਨਾਂ ਤੇ ਐਨਐਸਏ ਕਿਉਂ ਨਹੀਂ ਲੱਗਦੀ? ਜਿਹੜੇ ਬੰਦੇ ਸ਼ਰੇਆਮ ਜਰ ਕੀ ਆ ਬਕਵਾਸ ਕਰਦੇ ਸੀ, ਬਕਵਾਸ ਕੀ ਕੀਤੀ ਆ ਜਿਹੜੇ ਤੇ ਅਟੈਕ ਹੋਇਆ ਸਾਰੇ ਬਿਹਤਰ ਜਾਣਦੇ ਹੋ। ਛੇ ਜੂਨ ਨੂੰ ਜਿਹੜਾ ਸਭ ਤੋਂ ਸਾਡਾ ਕੀ ਆ ਅੱਲਿਆ ਜੇ ਜ਼ਖਮ ਆ, ਉਹ ਜ਼ਖਮ ਦੇ ਉੱਤੇ ਕੀ ਇਹਨੇ ਹੱਥ ਲਾਇਆ ਸੀ ਤੇ ਕਿਹਾ ਕੀ ਸੀ ਵੀ ਲੱਡੂ ਵੰਡਣ ਦੀ ਗੱਲ ਕੀ ਆ ਇਹਨੇ ਕੀਤੀ। ਫਿਰ ਸਾਡੇ ਗੁਰੂ ਸਾਹਿਬਾਨਾਂ ਨੂੰ ਇਹ ਬੰਦਾ ਕੀ ਬੋਲਿਆ, ਕਹਿੰਦਾ ਕਿ ਸਾਰੇ ਹਿੰਦੂ ਨੇ। ਇਸ ਕਰਕੇ ਮੈਂ ਤੁਹਾਡੇ ਤੋਂ ਕੀ ਇੱਕ ਸਹਿਮ ਕੀ ਇਹ ਗੱਲ ਕਹਿਣਾ। ਦੂਜਾ ਜ਼ਿੰਮੇਵਾਰ ਕੌਣ ਆ?
ਇਸ ਮਸਲੇ ਤੇ ਦੋਸਤੋ ਦੂਜਾ ਸਭ ਤੋਂ ਵੱਡਾ ਜੇ ਜ਼ਿੰਮੇਵਾਰ ਅਸੀਂ ਦੇਖੀਏ ਤਾਂ ਸਭ ਤੋਂ ਵੱਡਾ ਜ਼ਿੰਮੇਵਾਰ ਸਾਡਾ ਮੀਡੀਆ। ਹੁਣ ਇਹ ਮੀਡੀਆ ਕਰਦਾ ਕੀ ਆ? ਇਹ ਅੱਗ ਲਾਊ ਜਿਹੜੇ ਜੰਤਰ ਨੇ ਨਾ, ਡੱਬੂ ਕੁੱਤੇ ਨੇ, ਇਹਨਾਂ ਕੋਲੇ ਜਾ ਜਾ ਕੇ ਮਾਈਕ ਲੈ ਕੇ ਹੁਣ ਖੜੀ ਜਾਂਦਾ ਤੇ ਸਾਰੇ ਹੁਣ ਫੇਰ ਕੀ ਆ, ਬਕਵਾਸ ਉਹੀ ਜਿਹੜੀ ਮੂੰਹ ਦੀ ਬਵਾਸੀਰ ਆ, ਉਹੀ ਗੰਦ ਕੱਢਦੇ ਆ ਮੂੰਹ ਵਿੱਚ ਦੀ, ਉਹ ਫੇਰ ਕੱਢੀ ਜਾਂਦੇ ਆ ਗੰਦ, ਠੀਕ ਹੈ ਨਾ? ਤੇ ਇਹ ਮੈਂ ਇੱਕੋ ਗੱਲ ਕਹਿਣਾ ਮੀਡੀਆ ਵਾਲ ਨੂੰ ਹੱਥ ਬੰਨ੍ਹ ਕੇ ਵੀ ਘੱਟ ਤੋਂ ਘੱਟ ਤੁਸੀਂ ਕਿਸੇ ਯਾਰ ਸੋਬਰ ਬੰਦੇ ਕੋਲੇ, ਕਿਸੇ ਚੱਜ ਦੇ ਬੰਦੇ ਤੋਂ ਬਿਆਨ ਲੈ ਲਓ। ਹੁਣ ਮੀਡੀਆ ਵਾਲੇ ਸਿਰਫ ਆਪਦੀ ਪਬਲਿਸਿਟੀ ਵਾਸਤੇ ਇਸ ਮੁੱਦੇ ਨੂੰ ਤੂਲ ਦੇ ਰਹੇ ਆ। ਇਹਨੂੰ ਹਿੰਦੂ ਸਿੱਖ ਦਾ ਮਸਲਾ ਜਿਹੜੇ ਬੰਦੇ ਬਣਾਉਣ ਨੂੰ ਫਿਰਦੇ ਆ, ਇੱਥੇ ਨਾ ਕੋਈ ਹਿੰਦੂ ਦਾ ਮਸਲਾ, ਨਾ ਸਿੱਖ ਦਾ ਮਸਲਾ, ਨਾ ਪਹਿਲਾਂ ਸੀ ਤੇ ਨਾ ਗਾਹਾਂ ਹੋਣਾ, ਕਿਉਂਕਿ ਨਾ ਤਾਂ ਸਾਡਾ ਧਰਮ ਕੀ ਹੈ ਇਹ ਸਾਨੂੰ ਮੱਤ ਦਿੰਦਾ, ਨਾ ਹਿੰਦੂ ਧਰਮ ਕੀ ਹੈ ਇਹ ਮੱਤ ਦਿੰਦਾ। ਜਿਹੜੀ ਕੀ ਆ ਇਹਨਾਂ ਦੇ ਜਿਹੜੇ ਆਹ ਪੱਚੀ ਤੀਹ ਮਾਕੇ ਬੰਦੇ ਆ ਸਾਰੇ ਪੰਜਾਬ 'ਚ ਜਿਹੜੇ ਅੱਗ ਲਾਈ ਜਾਂਦੇ ਆ, ਇਹਨਾਂ ਸਾਰੇ ਬੰਦਿਆਂ ਤੇ ਅਜੇ ਤੱਕ ਐਨ ਐਸ ਏ ਲਾ ਕੇ ਇਹਨਾਂ ਬੰਦਿਆਂ ਨੂੰ ਕਿਉਂ ਨਹੀਂ ਮਾ ਕੇ ਜੇਲ੍ਹ 'ਚ ਸਿੱਟਦੇ? ਸਿੱਖ ਨੌਜਵਾਨ ਜਦੋਂ ਗੱਲ ਕਰਦਾ ਉਹਨੂੰ ਡਿਬਰੂਗੜ੍ਹ ਭੇਜਿਆ ਜਾ ਸਕਦਾ, ਫਿਰ ਇਹਨਾਂ ਤੇ ਜੇ ਲੱਗ ਜੇ, ਮੈਂ ਕਹਿੰਦਾ ਇਹਨਾਂ ਬੰਦਿਆਂ ਚੋਂ ਕਿਸੇ ਨੇ ਚੂੰ ਨਹੀਂ ਕੱਢਣੀ। ਪੱਚੀ ਤੀਹ ਤਾਂ ਬਾਹਲੇ ਆ, ਦੋ ਬੰਦਿਆਂ ਤੇ ਲਾ ਦਿਓ, ਪਰ ਤੁਸੀਂ ਉਲਟਾ ਕੰਮ ਕਰ ਰਹੇ ਹੋ, ਉਹਨਾਂ ਨੂੰ ਸਿਕਿਉਰਟੀਆਂ ਦੇ ਰਹੇ ਹੋ। ਸਭ ਤੋਂ ਵੱਡਾ ਕੰਮ ਪ੍ਰਸ਼ਾਸਨ ਨੇ ਕਰਨਾ ਕੀ ਆ, ਸਿਕਿਉਰਿਟੀ ਪਾਸੇ ਕਰ ਲਓ। ਮੈਂ ਕਹਿੰਦਾ ਉਸੇ ਦਿਨ ਹੀ ਕੀ ਆ ਇਹਨਾਂ ਦੀ ਮੂੰਹ ਦੀ ਬਵਾਸੀਰ ਦਾ ਇਲਾਜ ਹੋ ਜਾਊਗਾ, ਕਿਉਂਕਿ ਤੁਸੀਂ ਸਿਕਿਉਰਿਟੀ ਪਾਸੇ ਕਰ ਲਈ, ਜਿਹੜੇ ਇਹ ਬਿਆਨ ਦਿੰਦੇ ਆ ਉਹ ਬਿਆਨ ਕੀ ਆ ਉਦਾਂ ਹੀ ਬੰਦ ਹੋ ਜਾਣੇ ਆ। ਸਿਕਿਉਰਟੀਆਂ ਦੇ ਕੇ ਮਸਲਾ ਹੱਲ ਨਹੀਂ ਹੋਣਾ, ਜਿੰਨੀਆਂ ਮਰਜ਼ੀ ਦੇ ਲਓ। ਆ ਸ਼ਰੇਆਮ ਕੀ ਆ ਸੁਧੀਰ ਸੂਰੀ ਦਾ ਕੀ ਆ, ਕਿੰਨੇ ਗਨਮੈਨ ਖੜੇ ਸੀ, ਉਹ ਛੱਡੋ ਯਾਰ। ਮੈਂ ਕਹਿਣਾ ਸਿੱਖ ਕੌਮ ਨਾਲ ਪੰਗਾ ਲੈਣ ਵਾਲਾ ਕੀ ਆ, ਮੁੱਖ ਮੰਤਰੀ ਨਹੀਂ ਬਚਿਆ, ਨਾ ਪ੍ਰਧਾਨ ਮੰਤਰੀ ਬਚਿਆ ਤੇ ਨਾ ਕੀ ਆ ਫੌਜ ਦਾ ਮੁਖੀ ਬਚਿਆ। ਇਸ ਕਰਕੇ ਸਿਕਿਉਰਟੀਆਂ ਕੰਮ ਨਹੀਂ ਕਰਦੀਆਂ, ਕੋਈ ਨਾ ਕੋਈ ਨਵਾਂ ਰਾਹ ਲੱਭਣਾ ਪਊ। ਤੇ ਰਾਹ ਇੱਕੋ ਹੀ ਆ ਕਿ ਜਿਹੜੇ ਬੰਦੇ ਇਹ ਬਕਵਾਸ ਕਰਦੇ ਆ, ਬਾਹਲੇ ਬੰਦੇ ਨਹੀਂ ਯਾਰ, ਸਾਰੇ ਪੱਚੀ ਤੀਹ ਬੰਦੇ ਆ ਪੂਰੇ ਪੰਜਾਬ 'ਚ, ਦੋ ਬੰਦਿਆਂ ਤੇ ਐਨ ਐਸ ਏ ਲਾ ਦਿਓ, ਮੈਂ ਕਹਿਣਾ ਸਾਰੇ ਕੀ ਆ ਝੱਗ ਵਾਂਗੂ ਬਹਿ ਜਾਣਗੇ। ਇਸੇ ਕਰਕੇ ਇਸ ਗੱਲ ਨਾਲ ਜੇ ਸਹਿਮਤ ਹੋ ਤਾਂ ਹਾਮੀ ਭਰਿਓ ਤੇ ਸ਼ੇਅਰ ਕਰਿਓ ਜੇ ਇਸ ਗੱਲ ਨਾਲ ਸਹਿਮਤ ਹੈਗੇ ਹੋ। ਤੇ ਦੂਜਾ ਜਿਹੜਾ ਜ਼ਿੰਮੇਵਾਰ ਨੇ ਸਭ ਤੋਂ ਵੱਡੇ, ਉਹ ਕੀ ਆ, ਸਿਆਸੀ ਪਾਰਟੀਆਂ ਨੇ। ਅੱਜ ਬਿਆਨ ਕੀ ਆਇਆ, ਜਾਖੜ ਸਾਹਿਬ ਵੀ ਬਿਆਨ ਦਿੰਦੇ ਆ, ਸੁਖਬੀਰ ਬਾਦਲ ਵਰਗੇ ਵੀ ਬਿਆਨ ਦੇਈ ਜਾਂਦੇ ਆ, ਕਿ ਰਵਨੀਤ ਬਿੱਟੂ ਵਰਗੇ ਜਿਹੜੇ ਕੀ ਆ ਸਭ ਤੋਂ ਵੱਡੇ, ਮੈਂ ਡੱਬੂ ਕੁੱਤਾ ਕਹਿਣਾ ਹੁੰਨਾ, ਇਹ ਸਾਰਿਆਂ ਨੇ ਅੱਗ ਲਾਈ ਆ ਪੰਜਾਬ 'ਚ ਯਾਰ। ਇਸ ਮੁੱਦੇ ਦੇ ਉੱਤੇ ਸਾਰੇ ਬੰਦਿਆਂ ਨੇ ਕੀ ਆ ਭਗਵੰਤ ਮਾਨ ਦੀ ਕੁਰਸੀ ਨੂੰ ਕੀ ਆ ਜ਼ਿੰਮੇਵਾਰ ਠਹਿਰਾ ਕੇ ਗੱਲ ਕਰੀ ਜਾਂਦੇ ਆ। ਮੈਂ ਕਹਿਣਾ ਕੀ ਆ, ਇਹ 'ਚ ਜ਼ਿੰਮੇਵਾਰ ਕੌਣ ਆ? ਇਹ ਗੱਲ ਕੀ ਆ ਤੁਹਾਨੂੰ ਸਮਝ ਨਹੀਂ ਪਊ। ਜੇ ਸਿਆਣੇ ਹੁੰਦੇ ਨਾ ਸਾਡੇ ਲੀਡਰ ਤਾਂ ਉੱਨੀ ਸੌ ਅਠੱਤਰ ਤੋਂ ਬਾਅਦ ਜਿਹੜਾ ਵਰਤਾਂਤ ਸਾਡੇ ਨਾਲ ਵਾਪਰਿਆ ਉਹ ਹੁੰਦਾ ਨਹੀਂ ਸੀ, ਜੇ ਕੁਰਸੀ ਦੇ ਸਕੇ ਨਾ ਹੁੰਦੇ ਤੇ ਚੰਗਾ ਰੋਲ ਨਿਭਾਉਣ ਵਾਲੇ ਹੁੰਦੇ ਤੇ ਸਹੀ ਬਿਆਨਬਾਜ਼ੀ ਕਰਨ ਵਾਲੇ ਹੁੰਦੇ। ਮੈਂ ਮੀਡੀਆ ਦੀ ਵੀ ਗੱਲ ਕਰਦਾ, ਇੱਕ ਤਾਂ ਇਹੋ ਜਿਹੇ ਮੀਡੀਆ ਵਾਲੇ ਜਿਹੜੇ ਕਰਦੇ ਆ ਉਹਨਾਂ ਨੂੰ ਲਾਹਨਤਾਂ ਜ਼ਰੂਰ ਪਾਇਓ। ਜਿਹੜੇ ਬੰਦੇ ਕੀ ਆ ਇਹਨਾਂ ਹੁਣ ਜਾਂਦਾ ਕੌਣ ਆ? ਮੈਨੂੰ ਐਂ ਦੱਸੋ, ਪੰਜਾਬ ਦੇ ਪਾਣੀਆਂ ਦਾ ਮੁੱਦਾ, ਨਸ਼ਿਆਂ ਦਾ ਮੁੱਦਾ, ਇਹਨਾਂ ਮੁੱਦਿਆਂ ਤੇ ਕਦੇ ਮਿੱਤਰ ਰੋੜੇ ਦਾ ਬਿਆਨ ਲਿਆ ਜਾਂ ਹੋਰ ਮੁੱਦੇ ਤੇ ਕਦੇ ਮਿੱਤਰ ਰੋੜਾ ਵਰਗੇ ਜਾਂ ਹੋਰ ਕੋਈ ਬੋਲੇ ਆ? ਜਦੋਂ ਕੋਈ ਇਹੋ ਜਿਹੀ ਘਟਨਾ ਘਟਦੀ ਆ ਤਾਂ ਇਹ ਨਾਲ ਦੀ ਨਾਲ ਕੀ ਆ ਇਹਨਾਂ ਨੂੰ ਕੱਢ ਲੈਂਦੇ ਆ, ਇਹਨਾਂ ਕੋਲੇ ਜਾ ਕੇ ਕੀ ਆ ਭੋਪੂ ਜਿਹਾ ਲੈ ਕੇ ਖੜ ਜਾਂਦੇ ਆ ਤੇ ਫਿਰ ਇਹ ਬਕਵਾਸ ਕਰਦੇ ਆ ਤੇ ਫਿਰ ਉਹ ਮੂੰਹ ਦੀ ਬਵਾਸੀਰ ਇਹਨਾਂ ਦਾ ਫਿਰ ਇਲਾਜ ਕੀ ਹੋਣਾ, ਫਿਰ ਥੌਲੇ ਪੈਂਦੇ ਆ। ਕੱਲਾ ਇੱਥੇ ਨਹੀਂ ਪਿਆ, ਬਹੁਤ ਥਾਂ ਪਏ ਆ। ਹੁਣ ਕਰਨਾ ਕੀ ਆ, ਮੈਂ ਪਹਿਲਾਂ ਵੀ ਗੱਲ ਕੀਤੀ, ਇੱਕ ਤਾਂ ਸਿਕਿਉਰਿਟੀ ਵਾਪਸ ਲੈ ਲਓ ਇਹਨਾਂ ਦੀ, ਮੈਂ ਕਹਿੰਦਾ ਬਦਕਲਾਮੀ ਉਦਾਂ ਹੀ ਬੰਦ ਹੋ ਜੂ। ਤੇ ਦੂਜਾ ਕੀ ਹੈ, ਇਹ ਕੋਰਟ ਜਾਣਗੇ ਵੱਧ ਤੋਂ ਵੱਧ ਤੁਹਾਡੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਵੀ ਸਾਨੂੰ ਸਿਕਿਉਰਿਟੀ ਨਹੀਂ ਦੇ ਰਹੇ। ਉੱਥੇ ਇਹਨਾਂ ਦੀ ਹੇਟ ਸਪੀਚ ਮੂਹਰੇ ਕਰ ਦਿਓ ਤਾਂ ਕੋਰਟਾਂ ਕਹਿਣਗੇ ਇਹਨਾਂ ਨੂੰ ਅੰਦਰ ਸਿੱਟੋ ਵੀ ਇਹਨਾਂ ਤੇ ਐਨਐਸਏ ਲਾਓ, ਕਿਉਂਕਿ ਇਹਨਾਂ ਦੇ ਬਿਆਨਬਾਜ਼ੀ ਜਿਹੜੀ ਹੈਗੀ ਆ ਉਹ ਸੁਣੀ ਨਹੀਂ ਜਾ ਸਕਦੀ।
ਇਸ ਕਰਕੇ ਮੈਂ ਕਹਿਣਾ ਕਿ ਪ੍ਰਸ਼ਾਸਨ ਜਿਹੜਾ ਜੇ ਆਪਦਾ ਰੋਲ ਨਿਭਾਵੇ, ਮੈਂ ਕਹਿਣਾ ਪਿਛਲਾ ਟਾਈਮ ਆਪਾਂ ਦੋ ਹਜ਼ਾਰ ਸੋਲਾਂ ਤੋਂ ਟਾਈਮ ਚੱਕ ਲਈਏ, ਦੁਰਗਾ ਪ੍ਰਸਾਦ ਹੋ ਗਿਆ, ਦੋ ਹਜ਼ਾਰ ਸੋਲਾਂ ਤੋਂ ਬਾਅਦ ਬਾਅਦ ਜਿਨ੍ਹਾਂ ਦੇ ਉੱਤੇ ਵੀ ਅਟੈਕ ਹੋਏ ਆ, ਦੁਰਗਾ ਪ੍ਰਸਾਦ ਹੋ ਗਿਆ, ਜਗਦੀਸ਼ ਗਗਨੇਜਾ ਹੋ ਗਿਆ, ਅਮਿਤ ਸ਼ਰਮਾ ਹੋ ਗਿਆ, ਰਵਿੰਦਰ ਗੁਸਾਈ ਹੋ ਗਿਆ, ਉਸ ਤੋਂ ਬਾਅਦ ਇੱਕ ਸੀ ਵਿਪਨ ਸ਼ਰਮਾ ਹੋ ਗਿਆ, ਫਿਰ ਸੁਧੀਰ ਸੂਰੀ ਹੋ ਗਿਆ ਤੇ ਵਿਕਾਸ ਬੱਗਾ ਪਿੱਛੇ ਜੇ ਹੋਇਆ ਉਹਦੇ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਰੋਪੜ ਨੰਗਲ ਸੌਰੀ। ਇਹਨਾਂ ਸਾਰਿਆਂ ਬੰਦਿਆਂ ਤੇ ਅਟੈਕ ਹੋਇਆ, ਪਰ ਇਹਨਾਂ ਬੰਦਿਆਂ ਦਾ ਤੁਸੀਂ ਰਿਕਾਰਡ ਚੱਕ ਲਓ ਯਾਰ, ਇਹਨਾਂ ਤੇ ਅਟੈਕ ਕਿਉਂ ਹੋਇਆ? ਕਿਉਂਕਿ ਸਾਰੇ ਕੀ ਆ, ਮੈਂ ਹਿੰਦੂ ਨਹੀਂ ਕਹਿੰਦਾ ਇਹਨਾਂ ਨੂੰ, ਇਹਨਾਂ ਨੇ ਕੀ ਆ ਇੱਕ ਦਲ ਬਣਾਏ ਆ। ਹੁਣ ਸ਼ਿਵ ਸੈਨਾ ਵਾਲੇ ਕੀ ਆ, ਪੰਜਾਬ 'ਚ ਬੱਤੀ ਦਲ ਬਣੇ ਵੇ ਆ। ਪੰਜਾਬ ਤੋਂ ਬਿਨਾਂ ਮੈਂ ਕਹਿੰਦਾ ਨਾਲ ਗੁਆਂਢੀ ਸੂਬਾ ਲਾ ਲਓ, ਦਿੱਲੀ ਹੈ ਨਹੀਂ, ਹਰਿਆਣੇ 'ਚ ਹੈ ਨਹੀਂ, ਯੂਪੀ 'ਚ ਹੈ ਨਹੀਂ, ਬਿਹਾਰ 'ਚ ਨਹੀਂ, ਕਿਤੇ ਸ਼ਿਵ ਸੈਨਾ ਦੇ ਗਰੁੱਪ ਹੈ ਨਹੀਂ। ਇਹ ਸਾਡੇ ਗਰੁੱਪ ਕਿਉਂ ਬਣੇ ਆ? ਕਿਉਂਕਿ ਇਹ ਸਾਰੇ ਬੰਦੇ ਨੇ ਦੁਕਾਨਦਾਰੀਆਂ ਖੋਲੀਆਂ ਵੀਆਂ ਨੇ। ਇਹ ਗਨਮੈਨ ਲੈਣ ਦੇ ਮਾਰੇ, ਦਬਸ਼ ਪਾਉਣ ਦੇ ਮਾਰੇ ਫਿਰ ਗਲਤ ਕੰਮ ਕਰਨੇ ਹੁੰਦੇ ਉਹਦੇ ਸਿਰ ਤੇ ਇਹਨਾਂ ਨੇ। ਇਹ ਬੰਦੇ ਫਿਰ ਕੀ ਕਰਦੇ ਆ? ਗਲਤ ਬਿਆਨਬਾਜ਼ੀ ਕਰਦੇ ਆ। ਉਹ ਗਲਤ ਬਿਆਨਬਾਜ਼ੀ ਕਰਕੇ ਫਿਰ ਇਹਨਾਂ ਨੂੰ ਖਤਰਾ ਖੜਾ ਹੋ ਜਾਂਦਾ। ਹੁਣ ਕੱਲਾ ਇਹਦੀ ਗੱਲ ਨਹੀਂ ਮੈਂ ਕਰਦਾ, ਹੋਰ ਵੀ ਜਿੰਨੇ ਬੰਦਿਆਂ ਨੇ ਇਹ ਕੰਮ ਕੀਤਾ ਆ। ਪਿੱਛੇ ਜੇ ਬਠਿੰਡੇ ਦੇ ਵਿੱਚ ਇੱਕ ਕੇਸ ਹੋਇਆ ਸੀ, ਆਪਦੇ ਆਪ ਨੂੰ ਹਿੰਦੂ ਆਗੂ ਕਹਾਉਂਦਾ ਸੀ ਤੇ ਜਾਲੀ ਖਾਲਿਸਤਾਨ ਦੇ ਪੋਸਟਰ ਲਾਉਂਦਾ, ਦੋ ਲੱਖ ਦਾ ਸੌਦਾ ਕਰਕੇ ਕਿਸੇ ਗਰੀਬ ਬੰਦੇ ਤੋਂ, ਤਾਂ ਕਿ ਮੈਨੂੰ ਕੀ ਆ ਸਿਕਿਉਰਿਟੀ ਮਿਲ ਜੇ, ਉਹ ਬੰਦਾ ਕੀ ਆ ਅਰੈਸਟ ਹੋਇਆ। ਉਸ ਤੋਂ ਬਿਨਾਂ ਜਿਹੜੇ ਬੰਦੇ ਤੇ ਅਟੈਕ ਹੁਣ ਹੋਇਆ ਆ ਲੁਧਿਆਣੇ ਹੋਇਆ, ਇਸ ਬੰਦੇ ਨੇ ਵੀ ਕੀ ਆ ਗਲਤ ਆਪ ਨੂੰ ਥ੍ਰੈਟ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਇਹ ਬੰਦਾ ਜੇਲ੍ਹ ਜਾ ਕੇ ਆਇਆ ਉਸ ਕੰਮ ਦੇ ਵਿੱਚ। ਆਪਾਂ ਪ੍ਰਸ਼ਾਸਨ ਨੂੰ ਕਹਿ ਦਈਏ ਜ਼ਿੰਮੇਵਾਰ। ਉਸ ਤੋਂ ਬਿਨਾਂ ਕੀ ਆ, ਮੈਂ ਕਹਿਣਾ ਕੁਝ ਸ਼ਿਵ ਸੈਨਾ ਜਿਹੜੇ ਬਨੌਟੀ ਸ਼ਿਵ ਸੈਨਾ ਵਾਲੇ ਆ, ਉਹਨਾਂ ਨੇ ਜਿਹੜੇ ਮੈਂ ਕਿ ਬੱਤੀ ਤੇਤੀ ਖੜੇ ਹੋਏ ਵੇ ਆ, ਇਹਨਾਂ ਬੰਦਿਆਂ ਦੇ ਵਿੱਚੋਂ ਕਈ ਬੰਦਿਆਂ ਨੇ ਪਿੱਛੇ ਜੇ ਆਟੋ ਵਾਲਿਆਂ ਤੋਂ ਇੱਕ ਬੰਦਾ ਵਸੂਲੀ ਕਰਦਾ ਸੀ, ਇੱਕ ਬੰਦਾ ਚਕਲਾ ਚਲਾਉਂਦਾ ਸੀ ਯਾਰ, ਮੈਂ ਕਿ ਜਿਹੜਾ ਮੈਂ ਕਿ ਉਹਨੇ ਵੀ ਸੰਗਠਨ ਬਣਾਇਆ। ਤੇ ਕਈ ਬੰਦੇ ਇਹਨਾਂ ਚੋਂ ਮੈਂ ਕਿ ਇਹੋ ਜਿਹੇ ਹੈਗੇ ਆ ਜਿਹੜੇ ਬੰਦਿਆਂ ਨੇ ਮੈਂ ਕਿ ਮੈਂ ਕਹਿਣਾ ਵੀ ਉਹ ਘਿਨਾਉਣੇ ਕੰਮ ਕੀਤੇ ਆ ਜਿਨ੍ਹਾਂ ਦਾ ਮੈਂ ਕੀ ਆ ਕੈਮਰੇ ਮੂਹਰੇ ਦੱਸ ਵੀ ਨਹੀਂ ਸਕਦਾ। ਪਿੱਛੇ ਜੇ ਮੋਹਾਲੀ ਦੇ ਵਿੱਚ ਕਹਿੰਦੇ ਸੀਗਾ ਇੱਕ ਆਪਣਾ ਚੌਲਾਂ ਦੀ ਤੇ ਮੈਂ ਕਿ ਕੜੀ ਚੌਲ ਦੀ ਰੇਹੜੀ ਲਾਉਂਦਾ ਸੀ, ਉਸ ਬੰਦੇ ਨੂੰ ਕਹਿੰਦੇ ਗਨਮੈਨ ਦਸ ਮਿਲੇ ਵੇ ਸੀ ਤੇ ਕੋਲੇ ਇੱਕ ਹੋਰ ਖੜੇ ਨੇ ਪੁੱਛ ਲਿਆ ਵੀ ਇਹਨੂੰ ਕਿਉਂ ਮਿਲਿਆ, ਕਹਿੰਦੇ ਜੀ ਇਹਨੇ ਕੀ ਆ ਸਿੱਖ ਕੌਮ ਦੇ ਉੱਤੇ ਕੋਈ ਨਾ ਕੋਈ ਅਟੈਕ ਕੀਤਾ ਸੀ, ਕਹਿੰਦੇ ਵੀ ਕੋਈ ਬਕਵਾਸ ਮਾਰੀ ਸੀ, ਉਹਦੇ ਕਰਕੇ ਇਹਨੂੰ ਗਨਮੈਨ ਦੇਤੇ। ਉਹ ਬੰਦੇ ਨੇ ਘਰੇ ਜਾ ਕੇ ਗੁਰੂ ਸਾਹਿਬ ਦੀ ਕੀ ਆ ਤਸਵੀਰ ਲੈ ਕੇ ਉਹਦੀ ਬੇਅਦਬੀ ਕਰਤੀ, ਉਹਨੂੰ ਪੈਰਾਂ 'ਚ ਰੋਲਤਾ, ਨਾਲੇ ਤਾਂ ਕੁੱਟ ਖਾਧੀ ਨਾਲੇ ਜੇਲ੍ਹ ਗਿਆ। ਪਰ ਅੱਜ ਉਹ ਵੀ ਇੱਕ ਸ਼ਿਵ ਸੈਨਾ ਦਾ ਗਰੁੱਪ ਬਣਾਈ ਖੜਾ। ਹੁਣ ਸ਼ਿਵ ਸੈਨਾ ਵਾਲੇ ਜਿਹੜੇ ਪੰਜਾਬ 'ਚ ਬੱਤੀ ਗਰੁੱਪ ਨੇ, ਉਹਨਾਂ ਸਾਰਿਆਂ ਤੋਂ ਅਸਲੀ ਸ਼ਿਵ ਸੈਨਾ ਗਰੁੱਪ ਵੀ ਕੀ ਆ ਕੰਨੀ ਕਤਰਾਉਂਦਾ ਤੇ ਉਹਨਾਂ ਨੇ ਬਿਆਨ ਵੀ ਆਇਆ ਵਾ ਕਿ ਇਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਹੈ ਨਹੀਂ। ਤੇ ਉਹਨਾਂ ਜਿਹੜਾ ਮੈਂ ਕਿਹਾ ਜੇ ਹੈਗੇ ਆ ਬੱਤੀ ਤੇਤੀ ਗਰੁੱਪ ਬਣੇ, ਪ੍ਰਧਾਨ ਕਿਵੇਂ ਹੁੰਦਾ? ਚਾਚਾ ਤਾਂ ਬਣ ਜਾਂਦਾ ਪ੍ਰਧਾਨ ਕੀ ਹੈ ਨੈਸ਼ਨਲ ਲੈਵਲ ਦਾ, ਜਿਹੜਾ ਭਤੀਜਾ ਹੁੰਦਾ ਉਹਨੂੰ ਪ੍ਰਾਂਤ ਦਾ ਅਧਿਅਕਸ਼ ਬਣ ਜਾਂਦਾ, ਤੇ ਇੱਕ ਅੱਧਾ ਹੋਰ ਫੜ ਲੈਂਦੇ ਉਹ ਬੰਦੇ ਨੂੰ ਜ਼ਿਲ੍ਹੇ ਦਾ ਪ੍ਰਧਾਨ ਲਾ ਲੈਂਦੇ ਆ, ਬਣ ਗਿਆ ਸ਼ਿਵ ਸੈਨਾ ਗਰੁੱਪ। ਇੰਨੇ ਸ਼ਿਵ ਸੈਨਾ ਗਰੁੱਪ ਪੰਜਾਬ 'ਚ ਬਣੇ ਵੇ ਆ, ਪੰਜਾਬ 'ਚ ਹੀ ਕਿਉਂ ਬਣੇ ਵੇ ਆ? ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ। ਇਹਨਾਂ ਸਾਰਿਆਂ ਬੰਦਿਆਂ ਨੂੰ ਕੀ ਆ, ਮੈਂ ਕਹਿਣਾ ਵੀ ਇਹਨਾਂ ਦੇ ਪਿੰਜਰੇ ਖੋਲ ਦਿਓ, ਉਹਨਾਂ ਤੋਂ ਪਾਸੇ ਕਰ ਦਿਓ। ਜਿਹੜਾ ਸਲਾਈਡਰ ਪਿੰਜਰਾ ਜਾਂ ਕੁੱਤੇ ਵਾਲੀ ਵੀਡੀਓ 'ਚ ਪਾਸੇ ਕਰ ਦਿੰਦੇ ਆ, ਪਹਿਲਾਂ ਕੁੱਤਾ ਭੌਂਕੀ ਜਾਂਦਾ ਤੇ ਜਦੋਂ ਸਲਾਈਡਰ ਪਿੰਜਰਾ ਪਾਸੇ ਹੋ ਜਾਂਦਾ ਉਦੋਂ ਬਾਅਦ ਪਤਾ ਲੱਗ ਜਾਂਦਾ ਉਹਨੂੰ ਮੇਰੀ ਔਕਾਤ ਕੀ ਆ, ਨਾਲ ਦੀ ਨਾਲ ਚੁੱਪ ਕਰ ਜਾਂਦਾ। ਇਹ ਸਾਰੇ ਕੀ ਆ ਜਿਹੜੇ ਬੋਲਦੇ ਆ ਨਾ, ਇਹ ਸਾਰੇ ਚੁੱਪ ਕਰ ਜਾਣਗੇ। ਹੁਣ ਮਸਲਾ ਇਹ ਕੀ ਆ, ਅਮਿਤ ਅਰੋੜੇ ਵਰਗੇ ਵੀ ਕਹੀ ਜਾਂਦਾ ਸਾਡੇ ਸਮੁਦਾਇ ਤੇ ਹਮਲਾ ਹੋ ਗਿਆ ਜੀ, ਸਾਡੇ ਤੇ ਕੀ ਆ ਹਿੰਦੂ ਕਮਿਊਨਿਟੀ ਤੇ ਹਮਲਾ ਹੋ ਗਿਆ। ਤੁਹਾਡੀ ਬਕਵਾਸ ਇੱਕ ਬੰਦਾ ਮਾਰਦਾ ਯਾਰ, ਉਹ ਬੰਦੇ ਦੇ ਕੁੱਟ ਪੈਂਦੀ ਆ, ਉਹ ਸਮੁਦਾਇ ਤੇ ਹਮਲਾ ਕਿਵੇਂ ਹੋ ਗਿਆ? ਸ਼ਰੇਆਮ ਲੁਧਿਆਣੇ ਦਾ ਜਿਹੜਾ ਸੀਪੀ ਆ, ਕਮਿਸ਼ਨਰ ਆਫ ਪੁਲਿਸ ਆ, ਮੈਂ ਕਿ ਉਹਨੇ ਸ਼ਰੇਆਮ ਇਹ ਗੱਲ ਕਹੀ ਆ, ਕਹਿੰਦਾ ਵੀ ਨਿੱਜੀ ਰੰਜਿਸ਼ ਕਰਕੇ ਅਟੈਕ ਹੋਇਆ, ਇਹ ਬੰਦੇ ਦੀ ਬੋਲਬਾਣੀ ਕਰਕੇ ਇਹਦੇ ਤੇ ਅਟੈਕ ਹੋਇਆ। ਜੇ ਪ੍ਰਸ਼ਾਸਨ ਪਹਿਲਾਂ ਸੋਚ ਲੈਂਦਾ, ਮੈਂ ਕਹਿੰਦਾ ਇਹੋ ਜਿਹੇ ਬੰਦੇ ਤੇ ਦੋ ਬੰਦਿਆਂ ਦੇ ਪੰਜਾਬ 'ਚ ਐਨਐਸਏ ਲੱਗ ਜੇ ਨਾ, ਸਾਰੇ ਕੰਮ ਦਾ ਨਿਬੇੜਾ ਹੋ ਜੇ। ਇਸ ਗੱਲ ਨਾਲ ਮੇਰੇ ਖਿਆਲ 'ਚ ਸਾਰੇ ਭਰਾ ਤੁਸੀਂ ਕੀ ਆ ਸਹਿਮਤ ਹੋਵੋਗੇ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਹਾਡਾ ਬੋਲਣਾ ਜ਼ਰੂਰੀ ਆ। ਤੁਸੀਂ ਨਹੀਂ ਬੋਲਦੇ, ਇਹ ਡੱਬੂ ਕੁੱਤੇ ਬੋਲਦੇ ਆ। ਤੁਸੀਂ ਦੱਸੋ ਯਾਰ, ਸਾਡਾ ਜੇ ਹਿੰਦੂ ਸਿੱਖ ਦਾ ਕਿੱਥੇ ਰੌਲਾ? ਪਹਿਲਾਂ ਵੀ ਲਾ ਲਓ ਅਠੱਤਰ ਤੋਂ ਲੈ ਕੇ ਜਿਹੜਾ ਮਾੜਾ ਕੀ ਆ, ਮੈਂ ਕਿ ਜਿਹੜਾ ਲੱਗਿਆ ਸੰਘਰਸ਼ ਦਾ ਦੌਰ ਸੀ, ਉਸ ਦੌਰ ਦੇ ਵਿੱਚ ਸਿੰਘੂ ਮੈਂ ਕਹਿੰਦਾ ਹਿੰਦੂ ਸਿੱਖ ਦੇ ਵਿੱਚ ਕੋਈ ਪਾੜਾ ਨਹੀਂ ਪਿਆ। ਸਾਡੇ ਇੱਥੇ ਤਾਂ ਸੰਤਾਲੀ ਤੋਂ ਪਹਿਲਾਂ ਵੀ ਕੋਈ ਪਾੜਾ ਨਹੀਂ ਪਿਆ, ਨਾ ਅੱਜ ਸਾਡੇ ਕੋਈ ਪਾੜਾ ਤੇ ਨਾ ਹੀ ਇਹ ਪਾੜਾ ਪੈਣਾ, ਕਿਉਂਕਿ ਸਾਡੇ ਗੁਰੂ ਦੀ ਮੱਤ ਵੀ ਹੈ ਨਹੀਂ ਇਹ, ਤੇ ਨਾ ਅਸਲ ਕੀ ਆ ਜਿਹੜਾ ਹਿੰਦੂ ਧਰਮ ਨਾਲ ਜੁੜੇ ਹੋਏ ਬੰਦੇ ਆ ਉਹਨਾਂ ਦੀ ਇਹ ਮੱਤ ਆ। ਜਿਹੜੇ ਬੰਦੇ ਬਕਵਾਸ ਕਰਦੇ ਆ, ਭੌਂਕਦੇ ਆ, ਇਹਨਾਂ ਬੰਦਿਆਂ ਨੂੰ ਕਹਿ ਦਿਓ ਵੀ ਤੁਸੀਂ ਸੌ ਬੰਦੇ ਇਕੱਠੇ ਕਰ ਦਿਓ ਯਾਰ, ਇਹਨਾਂ ਮਗਰ ਕੀ ਆ ਦਸ ਬੰਦੇ ਇਕੱਠੇ ਨਹੀਂ ਹੁੰਦੇ। ਦਸ ਤਾਂ ਮੈਂ ਬਾਹਲੇ ਕਹਿੰਦੇ, ਇਹਨਾਂ ਦੇ ਘਰ ਦੇ ਬੰਦੇ ਇਹਨਾਂ ਨੂੰ ਸਿਆਣਦੇ ਨੇ, ਜਿਹਦੀ ਘਰੇ ਕੋਈ ਔਕਾਤ ਨਹੀਂ ਨਾ, ਉਹ ਬੰਦਾ ਸ਼ਿਵ ਸੈਨਾ ਦਾ ਗਰੁੱਪ ਆਪਦਾ ਖੜਾ ਕਰੀ ਬੈਠਾ ਪੰਜਾਬ 'ਚ। ਇਹਨਾਂ ਸਾਰੇ ਬੰਦਿਆਂ ਦੇ ਉੱਤੇ ਮੈਂ ਕਿ ਲਗਾਮ ਕਸਣ ਵਾਸਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਇਹਨਾਂ ਦੀਆਂ ਸਿਕਿਉਰਟੀਆਂ ਲਓ ਵਾਪਸ। ਇੱਕ ਬੰਦੇ ਨੂੰ ਪੰਜ ਪੰਜ ਬੰਦੇ ਦੇ ਰੱਖੇ ਆ ਤੁਸੀਂ, ਕਈਆਂ ਨੂੰ ਦਸ ਦਸ ਦੇ ਰੱਖੇ ਆ, ਇੱਕ ਦੀ ਸੱਤਰ ਹਜ਼ਾਰ ਤਨਖਾਹ ਯਾਰ, ਸੱਤ ਸੱਤ ਲੱਖ ਰੁਪਈਆ ਇਹਨਾਂ ਦੀ ਸਿਕਿਉਰਿਟੀ ਤੇ ਲੱਗੀ ਜਾਂਦਾ। ਸਿਰਫ ਇਹਨਾਂ ਦੀ ਆਪ ਦੀ ਬਿਮਾਰੀ ਆ ਉਹ। ਇਸੇ ਕਰਕੇ ਮੈਂ ਕਹਿਣਾ ਕਿ ਮੂੰਹ ਦੀ ਬਵਾਸੀਰ ਦਾ ਜਿਹੜਾ ਇਲਾਜ ਆ ਉਹ ਕੱਲਾ ਕੀ ਆ, ਪਰਹੇਜ਼ ਆ। ਪਰਹੇਜ਼ ਕਰਾਉਣ ਵਾਸਤੇ ਇਹਨਾਂ ਨੂੰ ਚੁੱਪ ਕਰਾਉਣ ਦੀ ਲੋੜ ਆ, ਤੇ ਚੁੱਪ ਤਾਂ ਕਰਨਗੇ ਜੇ ਪ੍ਰਸ਼ਾਸਨ ਇਹਨਾਂ ਤੋਂ ਹੱਥ ਚੱਕੂਗਾ। ਸਿਕਿਉਰਿਟੀ ਕਰਕੇ ਮਸਲਾ ਹੱਲ ਨਹੀਂ ਹੋਣਾ। ਸਿਕਿਉਰਿਟੀ ਨੇ ਨਾ ਪ੍ਰਧਾਨ ਮੰਤਰੀ ਬਚਾਇਆ, ਨਾ ਮੁੱਖ ਮੰਤਰੀ ਬਚਾਇਆ, ਨਾ ਫੌਜ ਦਾ ਮੁਖੀ ਬਚਾਇਆ। ਇਸ ਕਰਕੇ ਜੇ ਇਹਨਾਂ ਗੱਲਾਂ ਨਾਲ ਸਹਿਮਤ ਹੋ ਤਾਂ ਸਾਰੇ ਭਰਾਵਾਂ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਇਹਨਾਂ ਚੋਂ ਕੋਈ ਬੰਦਾ ਪੰਜਾਬ ਦੇ ਵਾਸਤੇ ਸੁਹਿਰਦ ਹੈ ਨਹੀਂ ਜਿਹੜਾ ਸ਼ਿਵ ਸੈਨਾ ਗਰੁੱਪ ਜੇ ਬਣਾਈ ਬੈਠੇ ਆ। ਨਾ ਕੋਈ ਨਸ਼ਿਆਂ ਦੇ ਮੁੱਦੇ ਤੇ ਬੋਲਿਆ, ਨਾ ਕੋਈ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਬੋਲਿਆ, ਨਾ ਕੋਈ ਬੇਰੁਜ਼ਗਾਰੀ ਤੇ ਬੋਲਿਆ। ਮੋਹਾਲੀ 'ਚ ਪਿੱਛੇ ਜਿਹਾ ਵੀਹ ਕੁ ਦਿਨ ਪਹਿਲਾਂ ਇੱਕ ਬੰਦੇ ਨੂੰ ਸਜ਼ਾ ਹੋਈ ਆ, ਹਿੰਦੂ ਵੀਰ ਦਾ ਇੱਕ ਕੀ ਆ ਉੱਨੀ ਸੌ ਚੁਰਾਨਵੇਂ 'ਚ ਕਤਲ ਕਰਤਾ ਸੀ ਪੁਲਿਸ ਨੇ ਚੱਕ ਕੇ। ਉਹਦਾ ਕੇਸ ਕੌਣ ਲੜਦਾ? ਇੱਕ ਗੁਰਸਿੱਖ ਮਾ ਕੇ ਬੰਦਾ ਵਕੀਲ ਲੜਦਾ, ਜਿਹੜਾ ਬੰਦਾ ਹਿਊਮਨ ਰਾਈਟਸ ਦੇ ਉੱਪਰ ਕੀ ਆ ਕੰਮ ਕਰਦਾ ਸੀ, ਤੇ ਉਹਨਾਂ ਨੂੰ ਕੀ ਆ ਹੁਣ ਵੀਹ ਦਿਨ ਪਹਿਲਾਂ ਸਜ਼ਾ ਹੋਈ ਆ। ਉਸ ਬੰਦੇ ਦੇ ਸਬੰਧ ਦੇ ਵਿੱਚ ਕਿਹੜਾ ਮੈਨੂੰ ਦੱਸੋ ਆ ਸ਼ਿਵ ਸੈਨਾ ਵਾਲਾ ਬੋਲਿਆ? ਇਹ ਭੌਂਕਦੇ ਕੀ ਆ ਜਦੋਂ ਕੁੱਤੇ ਕਦੋਂ ਬਾਹਰ ਨਿਕਲਦੇ ਆ ਇਹ? ਜਦੋਂ ਕੋਈ ਨਾ ਕੋਈ ਮਸਲਾ ਖੜਾ ਹੋਣਾ ਹੁੰਦਾ ਤੇ ਜਦੋਂ ਉਹਨਾਂ ਨੇ ਅੱਗ ਲਾਉਣੀ ਹੁੰਦੀ ਆ। ਤੇ ਇਸ ਅੱਗ ਨੂੰ ਸਪੋਰਟ ਕਰਦੇ ਕੌਣ ਆ? ਕਿਤੇ ਨਾ ਕਿਤੇ ਪੁਲਿਸ ਵੀ ਕਰਦੀ ਆ। ਇਹ ਜਿਹੜੇ ਬੱਤੀ ਤੇਤੀ ਗਰੁੱਪ ਬਣਿਆ ਜ਼ਿਆਦਾਤਰ ਇਹ ਕੀ ਆ ਟਾਊਟ ਦਾ ਕੰਮ ਵੀ ਕਰਦੇ ਆ। ਪਿੱਛੇ ਜਿਹੇ ਪ੍ਰਚਾਰ ਕੀਤਾ ਗਿਆ, ਉਹਨਾਂ ਨੂੰ ਜੈਕਟਾਂ ਪਵਾਈਆਂ ਬੁਲਟ ਪ੍ਰੂਫ, ਪੁਲਿਸ ਪ੍ਰਸ਼ਾਸਨ ਯਾਰ ਇਹਨਾਂ ਨੂੰ ਮੈਂ ਕਿ ਜੈਕਟਾਂ ਦੇਈ ਜਾਂਦਾ। ਮੇਰੀ ਗੱਲ ਯਾਦ ਰੱਖੋ, ਇਹਨਾਂ ਤੋਂ ਕੱਲਾ ਤੁਸੀਂ ਹੱਥ ਚੱਕ ਲਓ, ਇਹਨਾਂ ਨੂੰ ਸਿਕਿਉਰਿਟੀ ਦੇਣੀ ਬੰਦ ਕਰ ਲਓ, ਪੰਜਾਬ 'ਚ ਕੋਈ ਚੂੰ ਨਹੀਂ ਕੱਢਦਾ। ਪੰਜਾਬ ਘੁੱਗ ਵਸਦਾ, ਗੁਰਾਂ ਦੇ ਨਾਂ ਤੇ ਵਸਦਾ, ਤੇ ਨਾ ਇੱਥੇ ਕੋਈ ਹਿੰਦੂ ਮੁਸਲਮਾਨ ਦਾ ਜਾਂ ਹਿੰਦੂ ਤੇ ਸਿੱਖ ਦਾ ਕੋਈ ਰੌਲਾ ਨਹੀਂ ਹੈ। ਸਾਡੀ ਕਿਸੇ ਧਰਮ ਦੀ ਮੱਤ ਸਾਨੂੰ ਇਹ ਸਿਖਾਉਂਦੀ ਨਹੀਂ। ਇਹ ਵੀਹ ਪੱਚੀ ਬੰਦੇ ਆ ਯਾਰ, ਇਹਨਾਂ ਦੀ ਅਕਲ ਟਿਕਾਣੇ ਕਰਨ ਵਾਸਤੇ ਮੈਂ ਮੁੱਖ ਮੰਤਰੀ ਸਾਹਿਬ ਤੋਂ ਵੀ ਇਹੀ ਬੇਨਤੀ ਕਰਦਾ ਕਿ ਇਹਨਾਂ ਬੰਦਿਆਂ ਨੂੰ ਸੱਦ ਕੇ, ਸੁਨੀਲ ਜਾਖੜ ਦਾ ਵੀ ਫਰਜ਼ ਬਣਦਾ ਸੀ, ਉਹਨਾਂ ਨੇ ਵੀ ਅੱਗ ਲਾਉਣ ਦੀ ਗੱਲ ਕੀਤੀ ਆ, ਠੀਕ ਹੈ ਨਾ, ਉਹਨਾਂ ਨੇ ਵੀ ਮੈਂ ਕੇ ਕਿਹਾ ਕਿ ਮੁੱਖ ਮੰਤਰੀ ਮੈਂ ਕਿ ਉਹ ਜ਼ਿੰਮੇਵਾਰ ਆ ਜੀ ਫਲਾਨਾ ਜੀ। ਅਸਲ ਜ਼ਿੰਮੇਵਾਰ ਕੌਣ ਨੇ? ਅਸਲ ਜ਼ਿੰਮੇਵਾਰ ਜਿਹੜਾ ਹੈਗਾ ਉਹ ਤੁਸੀਂ ਸਾਰੇ ਜਾਣਦੇ ਹੋ। ਇਹ ਫਿਰਕੂ ਸੋਚ ਵਾਲੇ ਬੰਦਿਆਂ ਨੂੰ ਨੱਥ ਪਾਉਣ ਵਾਸਤੇ ਮੈਂ ਕਹਿਣਾ ਜਾਖੜ ਨੂੰ ਸੱਦ ਕੇ ਇਹਨਾਂ ਨੂੰ ਆਪਦੇ ਦਫ਼ਤਰ 'ਚ ਕਹਿ ਦਿੰਦਾ ਵੀ ਭਾਈ ਚੁੱਪ ਕਰ ਜਾਓ।
ਕਿਤੇ ਨਾ ਕਿਤੇ ਕੀ ਆ, ਇਹ ਬੰਦਿਆਂ ਦੀਆਂ ਜੜ੍ਹਾਂ ਕਿੱਥੇ ਲੱਗੀਆਂ ਨੇ ਸਾਰੇ ਲੋਕ ਜਾਣਦੇ ਹੋ। ਇਸ ਕਰਕੇ ਸਾਰਿਆਂ ਨੂੰ ਮੈਂ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਸ ਮੁੱਦੇ ਤੇ ਸਾਨੂੰ ਬੋਲਣਾ ਜ਼ਰੂਰੀ ਆ ਕਿ ਸਾਡੇ 'ਚ ਕਿੰਨਾ ਕੁ ਪਾੜਾ ਹੈਗਾ, ਕਿੰਨਾ ਕੁ ਹਿੰਦੂ ਡਰ ਗਿਆ ਪੰਜਾਬ ਦਾ, ਮੈਨੂੰ ਐਂ ਦੱਸ ਦਿਓ। ਰਵਨੀਤ ਬਿੱਟੂ ਵਰਗੇ ਬਕਵਾਸ ਮਾਰੀ ਜਾਂਦਾ, ਪੰਜਾਬ ਦਾ ਹਿੰਦੂ ਡਰਿਆ ਬੈਠਾ ਜੀ, ਘਰੋਂ ਨਿਕਲਣ ਤੋਂ ਡਰਦਾ ਜੀ। ਸਾਡਾ ਕਿਹੜਾ ਹਿੰਦੂ ਭਰਾ ਕੀ ਹੈ ਇਸ ਗੱਲ ਤੋਂ ਮੈਂ ਕੇ ਕੀ ਆ ਡਰਦਾ? ਖੁੱਲ੍ਹੇਆਮ ਸਾਰਾ ਕੁਝ ਮੈਂ ਕੇ ਹੈਗਾ, ਸਭ ਕੁਝ ਮੈਂ ਕੇ ਪੰਜਾਬ ਦੇ ਵਿੱਚ ਕੀ ਆ ਵਧੀਆ ਚੱਲਦਾ। ਇਸ ਗੱਲ ਦੀ ਗਵਾਹੀ ਭਰਿਓ ਤੇ ਇਸ ਗੱਲ ਨਾਲ ਜੇ ਸਹਿਮਤ ਹੈਗੇ ਹੋ ਕਿ ਇਹਦਾ ਹੱਲ ਕੀ ਆ, ਇਹੀ ਆ ਜਿਹੜਾ ਕੀ ਆ ਤੁਹਾਡੇ ਨਾਲ ਗੱਲ ਕੀਤੀ। ਜੇ ਹੋਰ ਵੀ ਕੋਈ ਹੱਲ ਹੈਗਾ ਤਾਂ ਭਰਾ ਕਮੈਂਟ ਬਾਕਸ ਦੇ ਵਿੱਚ ਸੁਝਾਇਓ ਜਰੂਰ। ਇੰਨੀਆਂ ਕੁ ਬੇਨਤੀਆਂ ਕਰਦਾ ਸਾਰੇ ਭਰਾਵਾਂ ਨੂੰ ਫਤਿਹ ਅਰਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।